ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ ਤਾਂ ਉਹਦੇ ਅੰਡਰ ਕਈ ਅ ਹੋਸਟ ਆਫ ਮੈਜਰਸ ਊਡ ਬੀ ਇੰਟਰੋਡਿਊਸਡ ਟੂ ਮੇਕ ਦ ਡਰਾਈਵ ਮੋਰ ਇਫੈਕਟਿਵ ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੇਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ ਸੈਕੰਡਲੀ ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹਾਂ ਕਿ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕਿੰਨੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੋਵੇਗੀ ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਟ ਸਬ-ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ ਜਿਸ ਦੇ ਵਿੱਚ ਅਵੇਅਰਨੈਸ ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਦੇ ਸਟੈਪਸ ਲਏ ਜਾਣਗੇ ਇਟ ਵਾਸ ਫੈਲਡ ਕਿ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ ਸਰਟਨ ਪਬਲਿਕ ਪ੍ਰੋਗਰਾਮਸ ਲਾਈਕ ਯੁਵਾ ਸੰਚ ਤੇ ਇਹਨਾਂ ਤੇ ਹੋਰ ਜੋਰ ਦਿੱਤਾ ਜਾਊਗਾ ਸਪੋਰਟਸ ਐਕਟੀਵਿਟੀਆਂ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਇਹ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ ਨਾ ਕਿ ਪਿਓਰਲੀ ਔਰ ਨੰਬਰਸ ਤੇ ਸਾਡਾ ਜਿਹੜਾ ਫੋਕਸ ਹੈਗਾ ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ ਜਿਹੜੇ ਸਪਲਾਈਅਰਸ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੇਲ੍ਹ ਤੇ ਚਾਰਜ ਹੋਊਗਾ ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੇਸੈਸਰਲੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹਾਂਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਬੁਣਸ਼ੀਜ਼ ਹੈਗੇ ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟਿਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ ਐਜ਼ ਐਨ ਐਡਮਿਨਿਸਟ੍ਰੇਟਿਵ ਮੈਜਰ ਸੋ ਥਿਸ ਮੈਜਰ ਵਿਲ ਬੀ ਇਨਟਰੋਡਿਊਸਡ ਇਮੀਡੀਐਟਲੀ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਜਿਹੜੀ ਐਂਟੀ ਡਰੱਗ ਡਰਾਈਵ ਹੈਗੀ ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਡ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਬੂਝੇ ਐਲੀਮੈਂਟਸ ਹੈਗੇ ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ ਚਿਸ ਦੀ ਵਜੇ ਨਾਲ ਜਿਹੜੇ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਹੈਗੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟੇਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾ ਸੋ ਥੈਟ ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ ਜਿਹੜਾ ਯੁੱਧ ਨਸ਼ਿਆਂ ਫਿਰਦਾ ਇਸ ਨੂੰ ਡਿਸਟਰਬਟ ਕੀਤਾ ਜਾ ਸਕ ਸੋ ਪੰਜਾਬ ਪੁਲਿਸ ਨੇ ਇਸ ਦਾ ਮੋਟੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫॉर देयर ਹੈਲਪ ਐਂਡ ਕੋਆਪਰੇਸ਼ਨ ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀ ਕਿ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ आई वुड रिक्वेस्ट फॉर क्वेश्चन एक आया जो गैंगस्टर्स हैं पाकिस्तान में बैठे हुए चाहे वो शायद बाज भारती है या एक और है थोड़ा खोकर ये लोग लगातार धमकियां दे रहे हैं पाकिस्तान में बैठकर जिलंधर वाला हादसा हुआ और अभी एक नया गैंगस्टर उसने भी इSTRA की धमकी दी उस पे क्या एक्शन ले सकते हैं आपने देखा ये है कि अमृतसर में जो इंसिडेंट हुआ था उसका क्या हश्र हुआ सो ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਸੀਂ ਇਹਨਾਂ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ISI ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਹਨ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਵੈਲਪਮੈਂਟਸ ਵਿਦ ਤੁਹਾਨੂੰ ਕਿਵੇਂ ਕਿਵੇਂ ਇੰਟਰ ਸਟੇਟ ਮਾਮਲਾ ਨਹੀਂ ਇਹ ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੋਗੇ ਕਿਉਂਕਿ ਪਾਕਿਸਤਾਨ ਦੇ ਸਤੋ ਬੈਠੇ ਹੋ ਦਿਖ ਰਹੇ ਆਂ ਜੀ ਦੇਖੋ ਦੇਖੋ ਇਹਦਾ ਹੈ ਜੀ ਕਿ ਸਾਨੂੰ ਜਿਹੜੇ ਜਵੇਂ ਸਾਡਾ ਵੀ ਟ੍ਰੇਡ ਕraft ਹੈ ਸਾਡੀ ਅਸੀਂ ਆਪਣੇ ਟੈਕਨੀਕਲ ਇਨਪੁੱਟਸ ਤੋਂ ਹਿਊਮਨ ਇਨਪੁੱਟਸ ਤੋਂ ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹਨ ਸਾਨੂੰ ਉਸ ਦਾ ਪਤਾ ਹੈਗਾ ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਆਈਐਸਆਈ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਸੋ ਵੀ ਆਰ ਔਨ ਦਾ ਜੋਬ ਸਰ ਤੁਸੀਂ ਕਿਹਾ ਕੁਝ ਆਫੀਸਰ ਨੂੰ ਟਾਰਗੇਟਸ ਰੱਖੇ ਨੇ ਟਾਰਗੇਟਸ ਇਸ ਤਰੀਕੇ ਨਾਲ ਤੁਹਾਨੂੰ ਐਕਸਪਲੇਨ ਕਰ ਦੂੰ ਦਿਸ ਇਜ਼ आवर ਇੰਟਰਨਲ ਅਸੈਸਮੈਂਟ ਆਫ ਪਰਫਾਰਮੈਂਸ ਆਈ ਵਿਲ ਐਕਸਪਲੇਨ ਜਿਵੇਂ ਕਿ ਨੰਬਰ ਆਫ ਅਰੈਸ ਜਿਵੇਂ ਕਿ ਰਿਕਵਰੀ ਜਿਵੇਂ ਕਿ ਸੀਜ਼ਰ ਆਫ ਪ੍ਰੋਪਰਟੀ ਅੰਡਰ 68 ਐਫ ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ ਇਸ ਥਿੰਗਸ ਲਾਈਕ ਦੈਟ ਸਰ ਕਈ ਵਾਰ ਇਹ ਹੁੰਦਾ ਕਿ ਟਾਰਗੇਟ जानते है, भी हो तो no, no. क्या नहीं, नहीं ताही मैं देखो सीएम साहब की डायरेक्शन बहुत क्लियर है दीज आर नॉट न्यूमेरिकल ओवरऑल परफॉर्मेंस ओर टारगेट्स